ਮੈਂ ਪਹਿਲੀ ਜਮਾਤ 'ਚ ਪੜ੍ਹਦੀ ਹਾਂ। ਮੈਂ ਤੁਹਾਨੂੰ ਇਹ ਪੜ੍ਹ ਕੇ ਦਿਖਾਵਾਂਗੀ ਕਿ ਕੌਣ ਕਿੱਥੇ ਰਹਿੰਦਾ ਹੈ। ਕਾਗਾ ਦਰੱਖਤ ਦੀਆਂ ਟਾਹਣੀਆਂ ਉੱਤੇ ਆਲ੍ਹਣਾ ਬਣਾ ਕੇ ਰਹਿੰਦਾ ਹੈ। ਤੋਤਾ ਦਰੱਖਤ ਦੀ ਖੁੱਡ ਵਿੱਚੋਂ ਰਹਿੰਦਾ ਹੈ। ਬਿੱਜੜਾ ਟਾਹਲੀ ਨਾਲ ਲਟਕਦਾ ਆਲ੍ਹਣਾ ਵਿੱਚੋਂ ਰਹਿੰਦੇ ਹਾਂ। ਚੂਹਾ ਖੁੱਡ ਵਿੱਚੋਂ ਰਹਿੰਦਾ ਹੈ। ਸ਼ੇਰ ਗੁਫਾ ਵਿੱਚੋਂ ਰਹਿੰਦਾ ਹੈ। ਸ਼ਹਿਦ ਦੀ ਮੱਖੀ ਛੱਤਾ ਬਣਾ ਕੇ ਰਹਿੰਦੀ ਹੈ। ਮੱਛੀ ਪਾਣੀ ਵਿੱਚੋਂ ਰਹਿੰਦੀ ਹੈ। ਅਸੀਂ ਕਿੱਥੇ ਰਹਿੰਦੇ ਹਾਂ? ਅਸੀਂ ਘਰ ਵਿੱਚੋਂ ਰਹਿੰਦੇ ਹਾਂ।
Very good.